ਜਿਹੜਾ ਜਗਮੀਤ ਸਿੰਘ ਬਰਾੜ ਹੈ, ਇੱਕ ਟਾਈਮ ਇਹੋ ਜਿਹਾ ਹੁੰਦਾ ਸੀਗਾ ਕਿ ਮੈਂ ਕਿੱਲਾ ਜ਼ਮੀਨ ਵੀ ਇਹਦੇ ਮਗਰ ਵੇਚ ਕੇ ਲਾਤੀ। ਬੇਅੰਤ ਦਾ ਜਿਹੜਾ ਮੁੰਡਾ ਸੀ ਬੁੱਚੜ ਰਵਨੀਤ ਬਿੱਟੂ
ਜੀ,
ਇਹ ਸਾਰੇ ਕਾਂਗਰਸੀ ਬੀਜੇਪੀ ਨੂੰ ਇਹਨਾਂ ਨੇ ਜੁਆਇਨ ਕੀਤੀ ਹੈ ਕਿ ਜਿਹਦੇ ਵਿੱਚ ਕੈਪਟਨ ਵੀ ਅੱਜ ਰੋ ਰਿਹਾ ਵੀ ਮੈਨੂੰ ਉੱਥੇ ਕੋਈ ਪੁੱਛ ਨਹੀਂ ਰਿਹਾ। ਇਹ ਏਡੇ ਏਡੇ ਅਹੁਦੇ ਮਾਣ ਕੇ ਤੇ ਅੱਜ ਇਹ ਬੀਜੇਪੀ ਜੁਆਇਨ ਕਰ ਰਹੇ ਹੈ
ਜੀ।
ਵੀ ਉਹ ਸਿਆਣੇ ਆਂਹਦੇ ਹੁੰਦੇ ਐ ਵੀ ਜਿਹੜਾ ਲੀਡਰ ਹੁੰਦਾ ਨਾ ਤੇ ਇੱਕ ਜਿਹੜਾ ਲੀਡਰ ਤੇ ਇੱਕ ਕੰਜਰੀ
ਜੀ,
ਵੀ ਇਹਨਾਂ ਦਾ ਇਤਬਾਰ ਨਹੀਂ ਹੁੰਦਾ ਵੀ ਤੜਕੇ ਇਹ ਕਿੱਥੇ ਹੁੰਦੇ ਤੇ ਆਥਣੇ ਇਹਨਾਂ ਨੇ ਕਿੱਥੇ ਚਲੇ ਜਾਣਾ। ਚਰਨਜੀਤ ਬਰਾੜ ਜਿਹੜੀ ਗੱਲ ਅੱਜ ਇਹ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ,
ਜੀ,
ਇਹਨੇ ਆਪ ਮੰਨਿਆ ਤੁਹਾਡੇ ਚੈਨਲਾਂ ਦੇ ਉੱਤੇ ਵੀ ਦੋ ਹਜ਼ਾਰ ਸੱਤ ਦੇ ਵਿੱਚ ਹੁਕਮਨਾਮਾ ਜਾਰੀ ਹੋਇਆ ਸੀ ਵੀ ਡੇਰਾ ਪ੍ਰੇਮੀਆਂ ਨਾਲ ਕਿਸੇ ਨਾਲ ਰੋਟੀ ਬੇਟੀ ਇਹਨਾਂ ਨਾਲ ਕੋਈ ਸਾਂਝ ਨਹੀਂ ਰੱਖਣੀ। ਠੀਕ ਬਲਵਿੰਦਰ ਭੂੰਦੜ ਦੇ ਘਰੇ ਡੇਰਾ ਪ੍ਰੇਮੀਆਂ ਦੀਆਂ ਮੀਟਿੰਗਾਂ ਬਾਦਲ ਕਿਆਂ ਨਾਲ ਮੈਂ ਕਰਾਉਂਦਾ ਰਿਹਾ
ਜੀ।
ਵੀ ਸੱਤ ਸਾਲ ਸੱਤ ਤੋਂ ਲਾ ਕੇ ਤਿੰਨ ਸਾਲ ਉਹ ਤੇ ਪੰਜ ਅੱਠ ਸਾਲ ਵੀ ਮੈਂ ਬਾਦਲ ਕਿਆਂ ਪਿੱਛੇ ਝੂਠ ਮਾਰਦਾ ਰਿਹਾ। ਇਹਨੇ ਆਪ ਮੰਨਿਆ ਤੁਹਾਡੇ ਚੈਨਲਾਂ ਦੇ ਉੱਤੇ ਵੀ ਦੋ ਹਜ਼ਾਰ ਸੱਤ ਦੇ ਵਿੱਚ ਹੁਕਮਨਾਮਾ ਜਾਰੀ ਹੋਇਆ ਸੀ ਵੀ ਡੇਰਾ ਪ੍ਰੇਮੀਆਂ ਨਾਲ ਕਿਸੇ ਨਾਲ ਰੋਟੀ ਬੇਟੀ ਇਹਨਾਂ ਨਾਲ ਕੋਈ ਸਾਂਝ ਨਹੀਂ ਰੱਖਣੀ। ਬੀਜੇਪੀ ਨਾਲ ਸਮਝੌਤੇ ਹੋਣਗੇ, ਇਸੇ ਮੂੰਹ ਦੇ ਨਾਲ ਹੀ ਇਹ ਕਿਹਾ ਕਰਨਗੇ ਜਿਵੇਂ ਹੁਣ ਚਰਨ ਬਰਾੜ ਕਹਿੰਦਾ ਵੀ ਬੀਜੇਪੀ ਬਹੁਤ ਚੰਗੀ ਹੈ।
ਜੀ ਜੀ।
ਉਹਨੇ ਇਹ ਤੇਤੀ ਮਿੰਟ ਅਮਿਤ ਸ਼ਾਹ ਨੇ ਗੁਰੂਆਂ ਦੀ ਸਿਫਤ ਕੀਤੀ ਹੈ ਵੀ ਵੀ ਜੇ ਗੁਰੂ ਨਾ ਹੁੰਦੇ ਤੇ ਸਾਡਾ ਹਿੰਦੂ ਧਰਮ ਨਹੀਂ ਸੀ ਹੋਣਾ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ। ਸੋ ਦਰਸ਼ਕਾਂ ਦਾ ਸਵਾਗਤ ਹੈ। ਸੋ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੀ। ਸੋ ਦੋ ਹਜ਼ਾਰ ਸਤਾਈ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਭਾਜਪਾ ਲਗਾਤਾਰ ਆਪਣਾ ਆਧਾਰ ਵਧਾ ਰਹੀ ਹੈ। ਸੋ ਹਰਿਆਣਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਅਗਵਾਈ 'ਚ ਸਾਬਕਾ ਕਾਂਗਰਸੀ ਸਾਂਸਦ ਜਗਮੀਤ ਸਿੰਘ ਬਰਾੜ, ਸੀਨੀਅਰ ਅਕਾਲੀ ਆਗੂ ਚਰਨਜੀਤ ਸਿੰਘ ਬਰਾੜ ਤੇ ਸੀਐਮ ਮਾਨ ਦੇ ਓਐਸਡੀ ਓਂਕਾਰ ਸਿੱਧੂ ਬੀਜੇਪੀ 'ਚ ਸ਼ਾਮਲ ਹੋਏ। ਸੋ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਜੁੜੇ ਨੇ ਸਿਆਸੀ ਮਾਹਿਰ ਬਾਬਾ ਹਮੀਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ,
ਸੋ ਬਾਬਾ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਆਪ ਜੀ ਦਾ ਜੀ ਫੋਨ ਕਰਨ ਤੇ ਬਹੁਤ ਬਹੁਤ ਆਪਣੇ ਸਰੋਤਿਆਂ ਦਾ ਤੇ ਆਪ ਜੀ ਦਾ ਧੰਨਵਾਦ ਜੀ।
ਸੋ ਬਾਬਾ ਹਮੀਰ ਸਿੰਘ ਜੀ, ਸਵਾਲ ਹੈ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਬੜੀ ਉਥਲ-ਪੁਥਲ ਹੋ ਰਹੀ ਹੈ। ਗੱਲ ਇਹ ਹੈਗੀ ਕਿ ਬੀਜੇਪੀ ਦੇ ਲੀਡਰ ਜਿਹੜੇ ਦਿੱਗਜ ਲੀਡਰ ਕਹਿੰਦੇ ਨੇ, ਕੇਂਦਰੀ ਮੰਤਰੀ ਰਵਨੀਤ ਬਿੱਟੂ ਤੇ ਸੁਨੀਲ ਜਾਖੜ, ਉਹ ਇੱਕ ਗੱਲ ਕਿਹਾ ਕਰਦੇ ਸੀ ਵੀ ਅਕਾਲੀ ਜਿਹੜੇ ਨੇ ਚਿੱਟਾ ਵਿਕਾਉਂਦੇ ਨੇ, ਪੰਜਾਬ ਦੀ ਨੌਜਵਾਨੀ ਤੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਇਹ ਲੋਕ ਨੇ।
ਅੱਜ ਚਾਰ ਜਿਹੜੇ ਲੀਡਰ ਨੇ, ਅਕਾਲੀ ਜਿਹੜੇ ਲੀਡਰ ਸੀਗੇ, ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਬੀਜੇਪੀ ਦਾ ਉਹਨਾਂ ਨੇ ਪੱਲਾ ਫੜ ਲਿਆ। ਇਹ ਸਾਰੀ ਜਿਹੜੀ ਜਿੰਨਾ ਸਾਰਾ ਮਾਮਲਾ ਹੈਗਾ, ਤੁਹਾਨੂੰ ਕਿਵੇਂ ਲੱਗਦਾ
ਵੇਖੋ ਜੀ, ਜਿਹੜੇ ਬੀਜੇਪੀ ਦੇ ਵਿੱਚ ਲੇਹ ਚਾਰੇ ਲੀਡਰ ਗਏ ਹੋਏ ਐ
ਹੈ? ਜੀ।
ਸਭ ਤੋਂ ਪਹਿਲਾਂ ਚੀਫ ਮਿਨਿਸਟਰ ਪੰਜਾਬ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਗਿਆ, ਫਿਰ ਜਾਖੜ ਗਿਆ।
ਜੀ।
ਇਹਨਾਂ ਨੇ ਬੜੇ ਬੜੇ ਵੱਡੇ ਵੱਡੇ ਅਹੁਦੇ ਮਾਣੇ, ਐਮਪੀਆਂ ਦੇ ਮਾਣੇ, ਚੀਫ ਮਿਨਿਸਟਰਾਂ ਦੇ ਅਹੁਦੇ ਮਾਣੇ, ਜਿਹਦੇ ਵਿੱਚ ਬਿੱਟੂ ਬੁੱਚੜ, ਬੇਅੰਤ ਦਾ ਜਿਹੜਾ ਮੁੰਡਾ ਸੀ ਬੁੱਚੜ, ਰਵਨੀਤ ਬਿੱਟੂ
ਜੀ,
ਇਹ ਸਾਰੇ ਕਾਂਗਰਸੀ ਬੀਜੇਪੀ ਨੂੰ ਇਹਨਾਂ ਨੇ ਜੁਆਇਨ ਕੀਤੀ ਹੈ ਕਿ ਜਿਹਦੇ ਵਿੱਚ ਕੈਪਟਨ ਵੀ ਅੱਜ ਰੋ ਰਿਹਾ ਵੀ ਮੈਨੂੰ ਉੱਥੇ ਕੋਈ ਪੁੱਛ ਨਹੀਂ ਰਿਹਾ।
ਜੀ ਬਿਲਕੁਲ ਸਹੀ ਗੱਲ ਹੈ।
ਜਾਖੜ ਵੀ ਰੋ ਰਿਹਾ ਵੀ ਜਾਖੜ ਦੀ ਵੀ ਕੋਈ ਉੱਥੇ ਪੁੱਛ ਪ੍ਰਤੀਤ ਨਹੀਂ ਗੀ। ਇੱਕ ਕਾਂਗਰਸੀ ਵੇਰਕਾ ਸੀ ਅੰਮ੍ਰਿਤਸਰ ਤੋਂ, ਉਹ ਬੀਜੇਪੀ 'ਚ ਗਿਆ ਸੀ, ਉਹ ਛੇਤੀ ਥੋੜੇ ਮਹੀਨਿਆਂ 'ਚ ਹੀ ਮੁੜ ਕੇ ਆ ਗਿਆ ਸੀ।
ਜੀ।
ਜਿਹੜਾ ਜਗਮੀਤ ਸਿੰਘ ਬਰਾੜ ਹੈ, ਇੱਕ ਟਾਈਮ ਇਹੋ ਜਿਹਾ ਹੁੰਦਾ ਸੀਗਾ ਕਿ ਮੈਂ ਕਿੱਲਾ ਜ਼ਮੀਨ ਵੀ ਇਹਦੇ ਮਗਰ ਵੇਚ ਕੇ ਲਾਤੀ ਵੀ ਇਹਨੇ ਜਿਹੜੇ ਕਾਂਗਰਸ ਦੇ ਵਿੱਚ ਰਹਿ ਕੇ ਤੇ ਪਾਰਲੀਮੈਂਟ ਵਿੱਚ ਸਾਡੇ ਸਿੱਖ ਮਸਲਿਆਂ ਦੀ ਆਵਾਜ਼ ਚੁੱਕੀ ਸੀ
ਜੀ। ਜੀ।
ਤੇ ਇਹਨੂੰ ਵਾਜੇ ਪੰਜਾਬ ਦੇ ਨਾਲ ਵੀ ਇਹਨੂੰ ਖਿਤਾਬ ਮਿਲਿਆ ਹੋਇਆ ਸੀ ਵੀ ਵਾਜੇ ਪੰਜਾਬ ਹੈ, ਵੀ ਪੰਜਾਬ ਦੀ ਆਵਾਜ਼ ਇਹਨੇ ਪਾਰਲੀਮੈਂਟ 'ਚ ਚੱਕੀ ਹੈ।
ਜੀ।
ਪੰਜਾਬ ਦਾ ਮੁੱਖ ਮੰਤਰੀ ਮੌਜੂਦਾ ਪ੍ਰਕਾਸ਼ ਸਿੰਘ ਬਾਦਲ ਸੀ। ਸੁਖਬੀਰ ਬਾਦਲ ਨੂੰ ਇਹਨੇ ਛੇ ਹਜ਼ਾਰ ਵੋਟ ਤੇ ਉਸ ਵੇਲੇ ਹਰਾਇਆ ਜਦੋਂ ਇਹਦਾ ਪਿਓ ਮੁੱਖ ਮੰਤਰੀ ਸੀ।
ਜੀ।
ਅੱਜ ਇਹ ਏਡੇ ਏਡੇ ਅਹੁਦੇ ਮਾਣ ਕੇ ਤੇ ਅੱਜ ਇਹ ਬੀਜੇਪੀ ਜੁਆਇਨ ਕਰ ਰਹੇ ਹੈ
ਜੀ।
ਵੀ ਉਹ ਸਿਆਣੇ ਆਂਹਦੇ ਹੁੰਦੇ ਐ ਵੀ ਜਿਹੜਾ ਲੀਡਰ ਹੁੰਦਾ ਨਾ ਤੇ ਇੱਕ ਜਿਹੜਾ ਲੀਡਰ ਤੇ ਇੱਕ ਕੰਜਰੀ
ਜੀ,
ਵੀ ਇਹਨਾਂ ਦਾ ਇਤਬਾਰ ਨਹੀਂ ਹੁੰਦਾ ਵੀ ਤੜਕੇ ਇਹ ਕਿੱਥੇ ਹੁੰਦੇ ਤੇ ਆਥਣੇ ਇਹਨਾਂ ਨੇ ਕਿੱਥੇ ਚਲੇ ਜਾਣਾ
ਜੀ।
ਵੀ ਚਰਨਜੀਤ ਬਰਾੜ ਜਿਹੜਾ ਇਹ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਮੈਂ ਇਹਦੀਆਂ ਇੰਟਰਵਿਊ ਵੇਖਦਾ ਰਿਹਾ ਵੀ ਇਹ ਬਾਦਲ ਨੂੰ ਹੀਰੋ ਬਣਾਉਣ ਦਾ ਮਾਰਾ ਪੱਤਰਕਾਰਾਂ ਨੂੰ ਗੱਲ ਨਹੀਂ ਸੀ ਕਿਸੇ ਨੂੰ ਕਰਨ ਦਿੰਦਾ
ਜੀ।
ਵੀ ਐਡਾ ਇਹ ਤੇਜ਼ ਤਰਾਰ ਬੰਦਾ ਸੀ ਵੀ ਪੱਤਰਕਾਰਾਂ ਦੀਆਂ ਗੋਡਰੀਆਂ ਲਵਾਉਂਦਾ ਸੀ।
ਜੀ।
ਜਿਹੜੀ ਗੱਲ ਅੱਜ ਇਹ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ,
ਜੀ।
ਇਹਨੇ ਆਪ ਮੰਨਿਆ ਤੁਹਾਡੇ ਚੈਨਲਾਂ ਦੇ ਉੱਤੇ ਵੀ ਦੋ ਹਜ਼ਾਰ ਸੱਤ ਦੇ ਵਿੱਚ ਹੁਕਮਨਾਮਾ ਜਾਰੀ ਹੋਇਆ ਸੀ ਵੀ ਡੇਰਾ ਪ੍ਰੇਮੀਆਂ ਨਾਲ ਕਿਸੇ ਨਾਲ ਰੋਟੀ ਬੇਟੀ ਇਹਨਾਂ ਨਾਲ ਕੋਈ ਸਾਂਝ ਨਹੀਂ ਰੱਖਣੀ। ਤੇ ਆਪ ਇਹ ਮੰਨਿਆ ਵੀ ਮੈਂ ਦੋ ਹਜ਼ਾਰ ਸੱਤ ਤੋਂ ਲਾ ਕੇ ਤੇ ਪੰਦਰਾਂ ਤੀਕ ਬਲਵਿੰਦਰ ਭੂੰਦੜ ਦੇ ਘਰੇ ਡੇਰਾ ਪ੍ਰੇਮੀਆਂ ਦੀਆਂ ਮੀਟਿੰਗਾਂ ਬਾਦਲ ਕਿਆਂ ਨਾਲ ਮੈਂ ਕਰਾਉਂਦਾ ਰਿਹਾ।
ਜੀ। ਜੀ।
ਵੀ ਸੱਤ ਸਾਲ ਸੱਤ ਤੋਂ ਲਾ ਕੇ ਤਿੰਨ ਸਾਲ ਉਹ ਤੇ ਪੰਜ ਅੱਠ ਸਾਲ ਵੀ ਮੈਂ ਬਾਦਲ ਕੇ ਪਿੱਛੇ ਝੂਠ ਮਾਰਦਾ ਰਿਹਾ।
ਇਹ ਆਪ ਕਹਿੰਦੇ?
ਇਹ ਆਪ ਇਹਦੀਆਂ ਇੰਟਰਵਿਊ ਹੈ, ਇੰਟਰਵਿਊ ਇਹਨੇ ਆਪ ਦਿੱਤੀਆਂ ਵੀ ਜਦੋਂ ਇਹ ਬਾਦਲ ਕਿਆਂ ਨੂੰ ਛੱਡ ਕੇ ਤੇ ਨਵੇਂ ਅਕਾਲੀ ਦਲ ਚ ਗਿਆ, ਇਹਦੀਆਂ ਇੰਟਰਵਿਊ ਚੱਲੀਆਂ
ਜੀ ਜੀ।
ਵੀ ਮੈਂ ਹੁਕਮਨਾਮੇ ਦੇ ਉਲਟ ਵੀ ਇਹਦੀਆਂ ਬਾਦਲ ਕੀਆਂ ਮੀਟਿੰਗਾਂ ਡੇਰਾ ਪ੍ਰੇਮੀਆਂ ਨਾਲ ਬਲਵਿੰਦਰ ਭੂੰਦੜ ਦੇ ਘਰੇ ਕਰਾਉਂਦਾ ਰਿਹਾ।
ਜੀ।
ਜਿਹੜੇ ਡੇਰਾ ਪ੍ਰੇਮੀਆਂ ਨੇ ਸਾਡਾ ਗੁਰੂ ਗ੍ਰੰਥ ਸਾਹਿਬ ਟਾਈਮ ਦੇ ਕੇ ਲਿਖ ਕੇ ਲਾ ਕੇ ਬੇਅਦਬੀ ਕੀਤੀ
ਜੀ
ਡੇਰਾ ਪ੍ਰੇਮੀਆਂ ਨੇ,
ਜੀ।
ਅੱਜ ਜਿਹੜੀ ਬੀਜੇਪੀ 'ਚ ਗਿਆ ਉਹਨੂੰ ਇੱਕ ਸਾਲ ਵਿੱਚ ਦੀ ਚਾਰ ਚਾਰ ਵੇਰੀ ਉਹਨੂੰ ਪਰੋਲ ਦੇ ਰਹੀ ਹੈ।
ਜੀ।
ਵੀ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਣ ਵਾਲੀ ਪਾਰਟੀ ਉਹਨੂੰ ਪਰੋਲ ਦੇ ਰਹੀ ਹੈ ਤੇ ਇਹ ਚਰਨਜੀਤ ਬਰਾੜ, ਜਗਮੀਤ ਬਰਾੜ ਉਸ ਪਾਰਟੀ ਵਿੱਚ ਸ਼ਾਮਲ ਹੋ ਰਹੇ ਹੈ।
ਹੂੰ।
ਪਹਿਲਾਂ ਤਾਂ ਇਹ ਦੱਸਣ ਵੀ ਇਹ ਗੁਰੂ ਦੇ ਸਿੱਖ ਹੈ।
ਜੀ
ਜਗਮੀਤ ਬਰਾੜ ਕਹਿੰਦਾ ਵੀ ਮੇਰੇ ਘਰੇ ਜਿੱਦਣ ਬਾਦਲ ਨੂੰ ਸੱਦ ਕੇ ਸ਼ਾਮਲ ਹੋਇਆ ਸੀ ਨਾ, ਤੇ ਬਾਅਦ ਚ ਰੋਟੀ ਖਾਣ ਲੱਗੇ, ਕਹਿਣ ਲੱਗੇ ਇਹ ਵੀ ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਚਵਾਰੇ ਚ ਮੇਰੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ,
ਜੀ।
ਮੈਂ ਉੱਥੇ ਮੌਜੂਦ ਹਾਂ। ਫਿਰ ਬਰਗਾੜੀ ਜਗਮੀਤ ਬਰਾੜ ਬੋਲਦਾ ਰਿਹਾ ਵੀ ਇਹਦੀਆਂ ਪੈੜਾਂ ਜਿਹੜੀਆਂ ਬੇਅਦਬੀ ਦੀਆਂ ਬਾਦਲ ਕੇ ਘਰੇ ਜਾਂਦੀਆਂ।
ਇਹ ਜਗਮੀਤ ਬਰਾੜ ਬਰਗਾੜੀ ਮੋਰਚੇ ਤੇ ਆਪ ਖੁਦ ਬੋਲਦੇ ਰਹੇ ਇਸ ਗੱਲ ਨੂੰ?
ਹਾਂਜੀ, ਸਟੇਜ ਤੇ ਬੋਲਦਾ ਰਿਹਾ ਵੀ ਇਹਦੀਆਂ ਪੈੜਾਂ ਬਾਦਲ ਦੇ ਘਰੇ ਜਾਂਦੀਆਂ ਬੇਅਦਬੀ ਦੀਆਂ।
ਜੀ।
ਉਦੋਂ ਪਿੱਛੋਂ ਸ਼ਾਮਲ ਹੋਏ ਵਿਰਸੇ ਵਲਟੋਹੇ ਹਰਿਆ ਨੇ ਪੈਰ ਨਹੀਂ ਲੱਗਣ ਦਿੱਤੇ, ਇਹਨੂੰ ਪਾਰਟੀ ਚੋਂ ਕੱਢਤਾ।
ਜੀ।
ਹੁਣ ਮੇਰੇ ਖਿਆਲ ਆ ਵੀ ਅੱਠਵੀਂ ਪਾਰਟੀ ਦੇ ਵਿੱਚ ਇਹ ਸ਼ਾਮਲ ਹੋ ਰਿਹਾ ਹੈ ਹੁਣ, ਜਿਵੇਂ ਇਹ ਜੇ ਖਬਰਾਂ ਚੱਲ ਰਹੀਆਂ।
ਜੀ।
ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਨਾਮ ਬਣਿਆ, ਗੁਰੂ ਦਾ ਨਾਮ ਬਣਿਆ, ਖਾਲਸਾ ਪੰਥ ਦਾ ਨਾਮ ਬਣਿਆ।
ਉਸ ਬੀਜੇਪੀ 'ਚ ਜਾ ਰਹੇ ਹੈ ਜਿਸ ਬੀਜੇਪੀ ਦੇ ਲੀਡਰ ਨੇ ਹਰਬੰਸ ਲਾਲ ਖੰਨੇ ਨੇ
ਜੀ
ਅੰਮ੍ਰਿਤਸਰ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਦੀ ਸਟੇਸ਼ਨ ਤੋਂ ਫੋਟੋ ਲਾਹ ਕੇ ਉੱਤੋਂ ਥੱਲੇ ਸਿੱਟ ਕੇ ਉੱਤੇ ਪਿਸ਼ਾਬ ਕੀਤਾ, ਉੱਤੇ ਸਿਗਰਟਾਂ ਪੀਤੀਆਂ, ਬੀੜੀਆਂ ਦੇ ਧੂਏ ਮਾਰੇ
ਜੀ।
ਉੱਥੇ ਬੀਜੇਪੀ ਦੇ ਵਿੱਚ ਜਾ ਰਹੇ ਆ ਜਿਸ ਬੀਜੇਪੀ ਦੇ ਲੀਡਰ ਅਡਵਾਨੀ ਨੇ ਕਿਹਾ ਸੀ ਵੀ ਇੰਦਰਾ ਅਟੈਕ ਨਹੀਂ ਸੀ ਕਰਦੀ, ਅਸੀਂ ਅਟੈਕ ਕਰਾਇਆ। ਉੱਥੇ ਬੀਜੇਪੀ ਦੇ ਵਿੱਚ ਜਾ ਰਹੇ ਆ ਜਿਹੜੀ ਸਿੱਖਾਂ ਨੂੰ ਅੱਜ ਸਾਡੇ ਚਾਲੀ ਚਾਲੀ ਸਾਲ, ਪੈਂਤੀ ਪੈਂਤੀ ਸਾਲ ਹੋ ਗਏ ਛੱਡ ਨਹੀਂ ਰਹੀ ਅੱਜ ਇਹ ਉੱਥੇ ਬੀਜੇਪੀ 'ਚ ਜਾ ਰਹੇ ਹੈ
ਜੀ। ਜੀ।
ਤੇ ਉੱਥੇ ਬੀਜੇਪੀ 'ਚ ਜਾ ਰਹੇ ਹੈ ਜਿਸ ਬੀਜੇਪੀ ਨੇ ਡੂਢ ਸਾਲ ਦਿੱਲੀ ਸਾਡੇ ਕਿਸਾਨ ਗਰਮੀ 'ਚ, ਮੀਂਹਾਂ 'ਚ, ਪੋਹ ਮਾਘ ਦੇ ਮਹੀਨਿਆਂ 'ਚ ਉੱਥੇ ਪਾਲੇ 'ਚ ਬਜ਼ੁਰਗ ਬੈਠੇ ਰਹੇ।
ਹੂੰ
ਹਰਿਆਣਾ ਬਾਰਡਰ ਦੇ ਉੱਤੇ ਸਿੱਧੀਆਂ ਗੋਲੀਆਂ ਅੱਖਾਂ 'ਚ ਮਾਰੀਆਂ, ਬੋਰੀਆਂ 'ਚ ਪਾ ਪਾ ਕੇ ਕੁੱਟ-ਕੁੱਟ ਕੇ ਆ ਸਾਡੇ ਕਿਸਾਨਾਂ ਨੂੰ ਲੈ ਗਏ, ਜਿਹਦੇ ਵਿੱਚ ਇੱਕ ਵਿਚਾਰਾ ਲੜਕਾ ਸ਼ਹੀਦ ਹੋਇਆ
ਜੀ।
ਇਹ ਇਹ ਸਿੱਖ ਕੌਮ ਨੂੰ ਦੱਸਣ ਵੀ ਇਹ ਕਿਹੜੇ ਸਿਧਾਂਤਾਂ ਦੇ ਨਾਲ ਇਹ ਬੀਜੇਪੀ ਨੂੰ ਜੁਆਇਨ ਕਰ ਰਹੇ ਹੈ। ਕੀ ਬੀਜੇਪੀ ਨੇ ਇਹਨਾਂ ਨੂੰ ਵਿਸ਼ਵਾਸ ਦੇਤਾ ਵੀ ਅਸੀਂ ਤੁਹਾਡੇ ਜਿਹੜੇ ਜੇਲ੍ਹਾਂ 'ਚ ਨੌਜਵਾਨ ਬੈਠੇ ਵੀ ਅਸੀਂ ਰਿਹਾ ਕਰਾਂਗੇ?
ਜੀ।
ਕੀ ਇਹਨਾਂ ਨੇ ਬੀਜੇਪੀ ਨੇ ਜਿਹੜਾ ਸਾਡਾ ਪਾਣੀ ਖੋਹ ਲਿਆ, ਰੋਜ਼ ਸਾਰੀ ਪੰਜਾਬ ਗੌਰਮੈਂਟ ਪਿੱਟਦੀ, ਅਕਾਲੀ ਪਿੱਟਦੇ ਹੈ, ਕਾਂਗਰਸੀ ਪਿੱਟਦੇ ਹੈ ਵੀ ਸਾਡੇ ਡੈਮਾਂ ਦੇ ਸਾਰੇ ਹੱਕ ਬੀਜੇਪੀ ਖੋਹ ਕੇ ਲੈ ਗਈ, ਉੱਥੇ ਆਪਦੇ ਇਹਨਾਂ ਨੇ ਬੰਦੇ ਲਾਤੇ।
ਜੀ ਜੀ।
ਯੂਨੀਵਰਸਿਟੀ ਚੰਡੀਗੜ੍ਹ ਦੀ ਖੋਹ ਕੇ ਲੈ ਗਏ, ਕਿੰਨਾ ਪਿੱਛੇ ਰੌਲਾ ਪਿਆ।
ਜੀ।
ਪੰਜਾਬੀ ਬੋਲੀ ਨਹੀਂ ਮੰਨ ਰਹੇ, ਪੰਜਾਬ ਦੇ ਇਲਾਕੇ ਖੋਹ ਕੇ ਲੈ ਗਏ ਬੀਜੇਪੀ ਵਾਲੇ।
ਜੀ।
ਪੰਜਾਹ ਪੰਜਾਹ ਕਿਲੋ ਏਰੀਆ ਜਿਹੜਾ ਬਾਰਡਰ ਦਾ ਉਹ ਬੀਜੇਪੀ ਨੇ ਆਪਣੇ ਕਬਜ਼ੇ 'ਚ ਕਰ ਲਿਆ
ਜੀ।
ਇਹ ਸਿੱਖ ਕੌਮ ਨੂੰ ਸਪਸ਼ਟ ਕਰਨ ਵੀ ਕਿਹੜੇ ਸਿਧਾਂਤ ਬੀਜੇਪੀ ਦੇ ਜੇ ਇਹਨਾਂ ਨੂੰ ਚੰਗੇ ਲੱਗੇ ਕਿ ਜਿਹੜਾ ਇਹ ਬੀਜੇਪੀ ਦੇ ਵਿੱਚ ਜਾ ਰਹੇ ਹੈ। ਜੀ
ਹਮੀਰ ਸਿੰਘ ਜੀ, ਜਿਸ ਤਰ੍ਹਾਂ ਯੂਨੀਵਰਸਿਟੀ ਦੀ ਗੱਲ ਪਿੱਛੇ ਪਿਛਲੇ ਸਮੇਂ ਦੇ ਵਿੱਚ ਸੁਰਖੀਆਂ ਦੇ ਵਿੱਚ ਸੀਗੀ ਵੀ ਕੇਂਦਰ ਆਪਣੇ ਕਬਜ਼ੇ ਵਿੱਚ ਲੈਣਾ ਚਾਹੁੰਦਾ ਸੀਗਾ, ਫਿਰ ਵਿਦਿਆਰਥੀਆਂ ਨੇ ਬੜੀ ਮੁਹਿੰਮ ਦੇ ਨਾਲ ਉਸ ਨੂੰ ਛੁਡਵਾਇਆ। ਇਹ ਸਾਰੀਆਂ ਗੱਲਾਂ ਇਹਨਾਂ ਨੂੰ ਪਤਾ ਨਹੀਂ ਲੋਕਾਂ ਨੂੰ।
ਦੇਖੋ ਜੀ, ਮੈਂ ਇੱਕ ਇੰਟਰਵਿਊ ਪਹਿਲਾਂ ਦਿੱਤੀ ਸੀ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ।
ਹਾਂਜੀ।
ਜਗਮੀਤ ਬਰਾੜ, ਆਪਣਾ ਮਨਪ੍ਰੀਤ, ਆਪਣਾ ਬਾਦਲ ਦਾ ਭਤੀਜਾ
ਜੀ,
ਸੁਖਪਾਲ ਖਹਿਰਾ
ਹਾਂਜੀ,
ਜਸਵਿੰਦਰ ਬਰਾੜ ਦਾ ਮੁੰਡਾ ਜਿਹੜਾ ਕੋਟਕਪੂਰੇ ਤੋਂ ਐਮ ਐਲ ਏ ਹੈ, ਵੀ ਇਹ ਪੜ੍ਹੇ ਲਿਖੇ ਬੰਦੇ ਸੀਗੇ, ਕੌਮ ਨੂੰ ਉਮੀਦ ਸੀਗੀ ਵੀ ਇਹ ਕਿਤੇ ਚਾਰੇ ਪੰਜੇ ਬੰਦੇ ਕਿਤੇ ਇਕੱਠੇ ਹੋ ਕੇ ਕੌਮ ਦੀ, ਸਿੱਖ ਕੌਮ ਦੀ ਕਿਤੇ ਅਗਵਾਈ ਕਰਨਗੇ ਤੇ ਕੌਮ ਕਿਤੇ ਪਾਰ ਲੱਗ ਜੂਗੀ।
ਜੀ।
ਪਰ ਇਹ ਚਾਰਾਂ ਦਾ ਹੀ ਬੇੜਾ ਗਰਕ ਗਿਆ, ਚਾਰਿਆਂ ਦਾ ਬੇੜਾ ਇਉਂ ਗਰਕ ਗਿਆ ਵੀ ਜਿਹੜਾ ਮਨਪ੍ਰੀਤ ਸੀ, ਇਹਨੇ ਪਹਿਲਾ ਇਲੈਕਸ਼ਨ ਲੜਿਆ ਗਿੱਦੜਬਾਹੇ ਤੋਂ, ਅੰਮ੍ਰਿਤ ਛਕਿਆ ਸੀ, ਇਹਨੇ ਅੰਮ੍ਰਿਤ ਤੋੜ ਕੇ ਦਾੜੀ ਮੁੰਨ ਕੇ, ਮੁੱਛਾਂ ਮੁੰਨ ਕੇ ਤੇ ਨਾਈ ਦੇ ਪੈਰਾਂ 'ਚ ਸੁੱਟਤੀਆਂ।
ਜੀ।
ਫਿਰ ਇਹ ਨੇ ਪੀਪੀ ਬਣਾ ਲਈ, ਫਿਰ ਇਹ ਕਾਂਗਰਸ ਤੇ ਚਲਾ ਗਿਆ। ਜਿਹੜਾ ਮਨਤਾਰ ਬਰਾੜ ਹੈ, ਇਹਨੇ ਜਦੋਂ ਮਹਾਰਾਜ ਦੀ ਬੇਅਦਬੀ ਕੀਤੀ ਡੇਰਾ ਪ੍ਰੇਮੀਆਂ ਨੇ ਤੇ ਡੇਰਾ ਪ੍ਰੇਮੀ ਫੜ ਲਏ, ਇਹਨਾਂ ਨੇ ਸਾਰੇ ਪ੍ਰੇਮੀ ਉਹ ਛਡਾਏ।
ਜੀ।
ਤੇ ਜਿਹੜਾ ਸੁਖਪਾਲ ਖਹਿਰਾ, ਉਹਨੇ ਵੀ ਕੋਈ ਜਗਮੀਤ ਬਰਾੜ ਨੂੰ ਕੋਈ ਥਾਂ ਨਹੀਂ ਛੱਡਿਆ ਪਾਰਟੀਆਂ ਬਦਲਣ ਨੂੰ।
ਜੀ।
ਵੀ ਹੁਣ ਮੈਨੂੰ ਤਾਂ ਸਿੱਖ ਕੌਮ ਦੇ ਵਿੱਚ ਕੋਈ ਇਹੋ ਜਿਹਾ ਲੀਡਰ ਨਹੀਂ ਜਿਹਦਾ ਕਿ ਜਿਹੜੀ ਗੁਰੂਆਂ ਦੀ ਧਰਤੀ ਸੀ, ਜਿਹੜੀ ਸਿੱਖਾਂ ਦੀ ਸਾਡੀ ਪਾਰਲੀਮੈਂਟ ਸੀ, ਵੀ ਕੋਈ ਸਿੱਖ ਕੌਮ ਦੀ ਕੋਈ ਬਾਂਹ ਫੜਨ ਵਾਲਾ ਰਹਿ ਗਿਆ।
ਬਾਬਾ ਹਮੀਰਜੀਤ ਸਿੰਘ ਜੀ, ਸਵਾਲ ਹੈਗਾ ਵੀ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਸੀਗੀ, ਸਿੱਖਾਂ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਫਿਰ ਉਹਦਾ ਕੀ ਬਣੇਗਾ ਹੁਣ?
ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ, ਗੁਰੂ ਪੰਥ ਨਾਲ ਗਦਾਰੀਆਂ ਕੀਤੀਆਂ
ਜੀ।
ਜਿਹੜੇ ਜਿਹਨੂੰ ਖੇਤਰੀ ਪਾਰਟੀ ਕਹਿੰਦੇ ਆ, ਸੁਖਬੀਰ ਬਾਦਲ ਹੁਣ ਕਹਿੰਦਾ ਵੀ ਹਜੂਰ ਸਾਹਿਬ ਤੇ ਇਹਨਾਂ ਨੇ ਕਬਜ਼ੇ ਕਰ ਲਏ, ਇਹਨਾਂ ਨੇ ਦਿੱਲੀ ਦੇ ਕਮੇਟੀ ਦੇ ਕਬਜ਼ੇ ਕਰ ਲਏ, ਇਹ ਹੁਣ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਜੀ। ਜੀ।
ਵੀ ਇਹ ਚਾਲੀ ਸਾਲ ਉਹੀ ਬੀਜੇਪੀ ਹੈ ਜਿਹਨੂੰ ਇਹ ਕਹਿੰਦੇ ਹੁੰਦੇ ਸੀ ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਵੀ ਸਾਡਾ ਨੌ ਮਾਸ ਦਾ ਰਿਸ਼ਤਾ, ਅਸੀਂ ਇਹਨੂੰ ਛੱਡ ਨਹੀਂ ਸਕਦੇ।
ਹਾਂਜੀ। ਜੀ।
ਤੇ ਅੱਜ ਵੀ ਇਹਨਾਂ ਦੇ ਵਿਰਸੇ ਵਰਗੇ, ਵਲਟੋਹੇ ਵਰਗਿਆਂ ਦੇ ਬਿਆਨ ਪੜ੍ਹ ਲਓ, ਕੁਰਸੀ ਦੇ ਭੁੱਖਿਆਂ ਦੇ, ਉਹ ਕਹਿੰਦੇ ਕਰ ਲਓ ਮੱਛੀ ਹੋ ਰਹੇ ਅੰਦਰ ਖਾਤੇ ਵੀ ਸਾਡਾ ਬੀਜੇਪੀ ਨਾਲ ਸਮਝੌਤਾ ਹੋ ਜੇ ਤੇ ਸਾਨੂੰ ਕੁਰਸੀਆਂ ਮਿਲ ਜਾਣ।
ਜੀ।
ਵੀ ਅੱਜ ਜਿਹੜੀ ਹੈ ਨਾ ਚਾਲੀ ਸਾਲ ਦੇ ਸਮਝੌਤੇ ਜਿਨ੍ਹਾਂ ਨਾਲ ਸੀ, ਵੱਡੇ ਵੱਡੇ ਅਹੁਦੇ ਮਾਣੇ, ਤੇ ਅੱਜ ਕਹਿੰਦੇ ਬੀਜੇਪੀ ਮਾੜੀ ਹੋ ਗਈ।
ਅੱਛਾ।
ਤੇ ਇਹ ਦਿਨ ਦੂਰ ਨਹੀਂ, ਇਹ ਸਮਝੌਤੇ ਬੀਜੇਪੀ ਨਾਲ ਹੋਣਗੇ,
ਹਾਂਜੀ। ਜੀ।
ਬੀਜੇਪੀ ਨਾਲ ਸਮਝੌਤੇ ਹੋਣਗੇ। ਇਸੇ ਮੂੰਹ ਦੇ ਨਾਲ ਹੀ ਇਹ ਕਿਹਾ ਕਰਨਗੇ, ਜਿਵੇਂ ਹੁਣ ਚਰਨ ਬਰਾੜ ਕਹਿੰਦਾ ਵੀ ਬੀਜੇਪੀ ਬਹੁਤ ਚੰਗੀ ਹੈ।
ਜੀ। ਜੀ।
ਉਹਨੇ ਇਹ ਤੇਤੀ ਮਿੰਟ ਅਮਿਤ ਸ਼ਾਹ ਨੇ ਗੁਰੂਆਂ ਦੀ ਸਿਫਤ ਕੀਤੀ ਹੈ ਵੀ ਵੀ ਜੇ ਗੁਰੂ ਨਾ ਹੁੰਦੇ ਤੇ ਸਾਡਾ ਹਿੰਦੂ ਧਰਮ ਨਹੀਂ ਸੀ ਹੋਣਾ।
ਜੀ।
ਤੇ ਉਹੀ ਗੁਰੂਆਂ ਦੇ ਸਿੱਖਾਂ ਨੂੰ ਉਹ ਛੱਡ ਨਹੀਂ ਰਿਹਾ।
ਜੀ।
ਉਹ ਉਹ ਆਂਹਦਾ ਵੀ ਪਹਿਲਾਂ ਸਿੱਖ ਮਾਫੀ ਮੰਗਣ ਤੇ ਫਿਰ ਅਸੀਂ ਇਹਨਾਂ ਨੂੰ ਛੱਡਾਂਗੇ।
ਜੀ।
ਇਹ ਕੌਮ ਕੌਮ ਨੂੰ ਦੱਸਣ ਵੀ ਇਹਨਾਂ ਨਾਲ ਉਹਨਾਂ ਨੇ ਬਚਨ ਕਰ ਲਏ ਹੈ ਵੀ ਅਸੀਂ ਸਿੱਖਾਂ ਨੂੰ ਰਿਹਾ ਕਰਾਂਗੇ, ਪੰਜਾਬੀ ਇਲਾਕੇ ਪੰਜਾਬ ਨੂੰ ਦੇਵਾਂਗੇ, ਦਰਿਆਈ ਪਾਣੀ ਜਿਹੜੇ ਉਹ ਪੰਜਾਬ ਦੇ ਹੱਕ ਆ ਪੰਜਾਬ ਨੂੰ ਦੇਵਾਂਗੇ, ਯੂਨੀਵਰਸਿਟੀ ਪੰਜਾਬ ਨੂੰ ਦੇਵਾਂਗੇ।
ਜੀ ਜੀ।
ਇਹ ਕੱਲ ਨੂੰ ਕਿਹੜੇ ਮੂੰਹ ਦੇ ਨਾਲ ਜਾ ਕੇ ਇਹ ਵੋਟਾਂ ਮੰਗਣਗੇ? ਮੇਰਾ ਇਹ ਤੁਹਾਡੇ ਮੀਡੀਆ ਰਾਹੀਂ ਚੈਲੰਜ ਹੈ।
ਜੀ।
ਇਹ ਚਾਰਾਂ ਬੰਦੇ ਜਿਹੜੇ ਬੀਜੇਪੀ ਚ ਗਏ ਆ, ਇਲੈਕਸ਼ਨ ਲੜ ਕੇ ਵੇਖ ਲੈਣ, ਕੁਰਸੀ ਦੇ ਮਾਰੇ ਗਏ, ਇਹਨਾਂ ਨੂੰ ਪੰਜ ਪੰਜ ਹਜ਼ਾਰ ਵੋਟ ਨਹੀਂ ਪੈਣੀ ਪੰਜਾਬ ਦੇ ਵਿੱਚੋਂ।
ਜੀ।
ਹਾਂਜੀ,
ਹਮੀਰ ਸਿੰਘ ਜੀ, ਜਿਸ ਤਰ੍ਹਾਂ ਇਹ ਜਿਹੜੀ ਪਾਰਟੀ ਹੈਗੀ ਬੀਜੇਪੀ, ਇਹ ਗੱਲ ਕਰਦੀ ਸੀ ਵੀ ਇਹ ਚਿੱਟਾ ਵੇਚਣ ਵਾਲੀ ਪਾਰਟੀ ਹੈਗੀ ਅਕਾਲੀ ਦਲ, ਅੱਜ ਇਹਨਾਂ ਦਾ ਗੱਠਜੋੜ ਦੋ ਹਜ਼ਾਰ ਸਤਾਈ ਦੇ ਵਾਸਤੇ ਹੋ ਜਾਵੇਗਾ ਜਾਂ ਕੀ ਮਾਮਲਾ ਸਾਹਮਣੇ ਆਵੇਗਾ?
ਬਿਲਕੁਲ ਸੌ ਪਰਸੈਂਟ ਹੋਊਗਾ। ਇਹ ਤਾਂ ਇੱਕ ਸਿਰਫ ਡਰਾਮੇਬਾਜ਼ੀ ਕਰ ਰਹੇ ਆ ਅੰਦਰ ਖਾਤੇ। ਅਕਾਲੀਆਂ ਨੂੰ ਵੀ ਪਤਾ ਸਾਡਾ ਬੀਜੇਪੀ ਬਗੈਰ ਸਾਡਾ ਨਹੀਂ ਕੁਝ ਬਣਨਾ, ਤੇ ਬੀਜੇਪੀ ਨੂੰ ਵੀ ਪਤਾ ਵੀ ਸਾਡਾ ਅਕਾਲੀਆਂ ਬਗੈਰ ਕੁਝ ਨਹੀਂ ਬਣਨਾ।
ਜੀ।
ਜਿਹੜੇ ਲੋਕ ਅੱਜ ਬੀਜੇਪੀ ਦਾ ਵਿਰੋਧ ਕਰਦੇ ਆ, ਅੱਜ ਤੋਂ ਛੇ ਮਹੀਨਿਆਂ ਨੂੰ ਮੈਂ ਤੈਨੂੰ ਜਿਵੇਂ ਹੁਣ ਚਰਨਜੀਤ ਬਰਾੜ ਕਹਿੰਦਾ, ਜਗਮੀਤ ਬਰਾੜ ਕਹਿਣਗੇ ਨਾ ਵੀ ਬੀਜੇਪੀ ਬਹੁਤ ਚੰਗੀ ਆ, ਇਹੀ ਲੋਕ ਜੇ ਛੇ ਮਹੀਨਿਆਂ ਨੂੰ ਵੋਟਾਂ ਤੋਂ ਪਹਿਲਾਂ ਪਹਿਲਾਂ ਕਹਿਣਗੇ ਵੀ ਬੀਜੇਪੀ ਤੇ ਮੋਦੀ ਬਹੁਤ ਚੰਗੇ ਆ।
ਜੀ।
ਹਾਂਜੀ,
ਹਮੀਰ ਸਿੰਘ ਜੀ, ਜਿਹੜਾ ਪੰਜਾਬ ਦਾ ਆਉਣ ਵਾਲਾ ਸਮਾਂ ਹੈਗਾ ਦੋ ਹਜ਼ਾਰ ਸਤਾਈ ਦਾ ਜਿਹੜਾ, ਜਾਂ ਇਸ ਤੋਂ ਅੱਗੇ ਆਵੇਗਾ, ਤੁਹਾਨੂੰ ਕੀ ਲੱਗਦਾ ਆਉਣ ਵਾਲਾ ਭਵਿੱਖ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੋ ਜਿਹਾ ਬਣੇਗਾ, ਚੰਗਾ ਬਣੇਗਾ ਜਾਂ ਇਸ ਤੋਂ ਵੀ ਹੋਰ ਬੱਤਰ ਬਣ ਜਾਏਗਾ?
ਇਹ ਇਸ ਤੋਂ ਵੀ ਬਹੁਤ ਥੱਲੇ ਚਲਿਆ ਜਾਵੇਗਾ ਪੰਜਾਬ ਦਾ। ਜੋ ਅੱਜ ਮਾਹੌਲ ਬਣ ਰਿਹਾ ਪੰਜਾਬ ਦਾ ਵਿੱਚ, ਨਾ ਬਾਦਲ ਕੇ ਆਉਣਗੇ, ਨਾ ਜਿਹੜਾ ਨਵਾਂ ਅਕਾਲੀ ਦਲ ਬਣਿਆ ਨਾ ਇਹ ਆਊਗਾ, ਨਾ ਇੱਥੇ ਕਾਂਗਰਸ ਆਊਗੀ, ਨਾ ਇੱਥੇ ਝਾੜੂ ਵਾਲੇ ਆਉਣਗੇ।
ਜੀ, ਫਿਰ ਆਵੇਗਾ ਕੌਣ?
ਇਹ ਤਾਂ ਹਜੇ ਪਰਮੇਸ਼ਰ ਨਹੀਂ ਪਤਾ, ਇੱਥੇ ਕੋਈ ਸਪਸ਼ਟ ਨਹੀਂ ਅੱਜ ਕੋਈ ਬੰਦਾ ਦੱਸ ਰਿਹਾ ਵੀ ਇਹ ਇਹ ਪਾਰਟੀ ਅੱਗੇ ਆਊਗੀ।
ਹਮੀਰ ਸਿੰਘ ਜੀ, ਮੰਨ ਲਓ ਕਿ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਹੋ ਜਾਂਦਾ, ਜੇ ਇਹ ਪਾਰਟੀ ਅੱਗੇ ਆ ਜਾਂਦੀ ਤਾਂ ਫਿਰ ਪੰਜਾਬ ਦਾ ਸੁਧਾਰ ਨਹੀਂ ਹੋਏਗਾ?
ਸੁਧਾਰ ਤਾਂ ਹੋਊਗਾ ਜੇ ਨਿੱਜਤਾਂ ਸਾਫ਼ ਹੋਣਗੀਆਂ। ਜਦੋਂ ਨਿੱਜਤਾਂ ਹੀ ਸਾਫ਼ ਨਹੀਂ, ਸੁਧਾਰ ਕਿਵੇਂ ਹੋ ਜੂ?
ਜੀ।
ਵੀ ਜਿਨ੍ਹਾਂ ਨੇ ਸਾਡਾ ਗੁਰੂ ਗ੍ਰੰਥ ਸਾਹਿਬ ਦਾ ਸਾਨੂੰ ਸਾਡੀ ਪੰਜਾਬ ਦੀ ਧਰਤੀ ਤੇ ਪੰਦਰਾਂ ਸਾਲ ਦਾ ਇਨਸਾਫ ਹੀ ਨਹੀਂ ਮਿਲਿਆ।
ਜੀ।
ਜਿੱਥੇ ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਨਹੀਂ ਮਿਲਦਾ, ਅਦਾਲਤਾਂ ਚੋਂ ਨਹੀਂ ਮਿਲਦਾ, ਕਚਹਿਰੀਆਂ 'ਚੋਂ ਨਹੀਂ ਮਿਲਦਾ, ਉੱਥੇ ਸਾਨੂੰ ਇਨਸਾਫ ਦੀ ਕਿੱਥੋਂ ਉਮੀਦ ਰੱਖੀ ਜਾ ਸਕਦੀ ਹੈ?
ਸੋ ਬਾਬਾ ਹਮੀਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਹੈ ਦੋ ਹਜ਼ਾਰ ਸਤਾਈ ਦੀ ਜਿਹੜੀ ਚੋਣਾਂ ਆ ਰਹੀਆਂ ਨੇ ਜਾਂ ਪਾਰਟੀ ਦੀ ਉਥਲ ਪੁਥਲ ਹੋ ਰਹੀ ਹੈ, ਜਿਹੜੇ ਅਕਾਲੀ ਲੀਡਰ ਜਿਹੜੇ ਅਕਾਲੀ ਲੀਡਰ ਬੀਜੇਪੀ ਦੇ ਵਿੱਚ ਗਏ ਸੀ, ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਜੀ ਫੋਨ ਕਰਦੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।